ਲੋ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। Welcome ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਵਿੱਚ। ਲੋ ਜੀ, ਅੱਜ ਚੱਲੇ ਆ ਜੀ ਸਹੁਰੇ ਘਰ, ਸਸੁਰਾਲ। ਕਿੱਥੇ ਚੱਲੇ ਅੱਜ?
ਸਸੁਰਾਲ।
ਤੁਹਾਡੇ ਤਾਂ ਨਾਨਕੇ, ਮੇਰੇ ਸਸੁਰਾਲ, ਮੇਰੇ ਸਹੁਰਾ ਘਰ।
ਪਾਪਾ।
ਇੱਧਰ ਉੱਪਰ ਨੂੰ ਦੇਖੋ। ਦੱਸੋ ਜੀ, ਸ਼ਬਦਵੀਰ ਕਿੱਦਾਂ ਦਾ ਲੱਗ ਰਿਹਾ ਹੈ?
ਪੱਕੀ ਕਰ ਦੋਗੇ?
ਅਜੇ ਪੱਕੀ ਕਰੂੰਗਾ, ਪਹਿਲਾਂ ਇੱਧਰ ਦੇਖ, ਇੱਧਰ ਦੇਖ ਪੁੱਤ, ਉੱਪਰ ਦੇਖ। ਹਾਂ, ਦੱਸੋ ਬਈ, ਸ਼ਬਦਵੀਰ ਕਿੱਦਾਂ ਦਾ ਲੱਗ ਰਿਹਾ ਹੈ ਸਾਰੇ ਜਣੇ? ਇਹ ਤਾਂ ਪੂਰਾ ਹੈਂਡਸਮ ਬੁਆਏ ਬਣਿਆ ਵਾ ਅੱਜ ਪੂਰਾ, ਹੈ?
Handsome boy.
Handsome boy ਬਣਿਆ ਬਾਈ। ਇੱਧਰ ਆ, ਸੀਛੀ ਕੋਲ ਆ ਜਾ।
Hello
ਚੱਲ, ਸਾਰਿਆਂ ਨੂੰ ਕਹਿ ਦੇਗਾ, ਹੈਲੋ ਗਾਇਜ਼।
Hello guys.
ਅਸੀਂ ਨਾਨਕੇ ਚੱਲੇ ਆਂ।
ਅਸੀਂ ਨਾਨਕੇ ਚੱਲੇ ਆਂ।
ਲੋ ਜੀ, ਫਿਰ ਇੱਕ ਦਵਿੰਦਰ ਦੇ ਬੀਐਡ ਦੇ ਥੋੜ੍ਹੇ ਜਿਹੇ ਪ੍ਰੈਕਟੀਕਲ ਸੀਗੇ, ਠੀਕ ਹੈ ਜੀ, ਤੇ ਨਾਲੇ ਸ਼ਬਦਵੀਰ ਦੀਆਂ ਛੁੱਟੀਆਂ ਖਤਮ ਹੋਣ ਨੂੰ ਸਿਰਫ 9-10 ਦਿਨ ਰਹਿ ਗਏ। ਸੋਮਵਾਰ ਤੇ ਛੁੱਟੀਆਂ ਹੈ, 7 ਤਰੀਕ ਨੂੰ ਸਕੂਲ ਲੱਗਣਾ ਹੈ ਜੀ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੈ, 7 ਤਰੀਕ ਨੂੰ ਇਹ ਪੇਸ਼ੀ ਹੈ ਜੀ ਬਾਈ ਜੀ ਇਹਨਾਂ ਦੀ, ਠੀਕ ਹੈ ਜੀ। ਚਲੋ ਜੀ, ਹੁਣ ਬਣੇ ਰਹੋ ਵਲੌਗ ਨਾਲ, ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ। ਮੌਸਮ ਅੱਜ ਬਹੁਤ ਵਧੀਆ ਹੋ ਰੱਖਿਆ ਬਾਈ, ਸੁਹਾਣਾ ਮੌਸਮ ਹੋਇਆ ਵਾ ਪੂਰਾ, ਪਰ ਨਾ ਥੋੜ੍ਹੀ ਜਿਹੀ ਭੜਦਾਈ ਜੀ ਹੋਈ ਵੀ ਆ, ਇਹਦੇ ਕਰਕੇ ਏਸੀ ਵੀ ਕੁਝ ਕੰਮ ਨਹੀਂ ਕਰ ਰਿਹਾ, ਇੰਨੀ ਜ਼ਿਆਦਾ ਗਰਮੀ ਲੱਗ ਰਹੀ ਆ। ਆ ਕੀ ਕਰ ਰਹੇ ਪੁੱਤ? ਐ ਲੋ ਜੀ, ਅੱਜ ਖਾਵਾਂਗੇ ਖਿਚੜੀ ਨਾਲ ਦਹੀਂ, ਕਿਉਂਕਿ ਬੀਬੀ ਬਾਪੂ ਜੀ ਵਾਸਤੇ ਖਿਚੜੀ ਬਣਾਈ ਤੀ ਜੀ ਅੱਜ। ਲੋ ਜੀ ਬਾਈ, ਮੌਸਮ ਆ ਜੀ ਪੂਰਾ ਸੁਹਾਣਾ, ਪੂਰਾ ਰੋਮਾਂਟਿਕ ਮਾਹੌਲ ਬਣਿਆ ਵਾ ਏ। ਮੌਨਸੂਨ ਹੋ ਗਏ ਸਟਾਰਟ, ਹੁਣ ਬੱਚਿਆਂ ਦੇ ਸਕੂਲ ਖੁੱਲ੍ਹ ਜਾਣੇ 1 ਤਰੀਕ ਨੂੰ, 7 ਤਰੀਕ ਨੂੰ। ਜਿੰਨੇ ਵੀ ਸ਼ਰਾਰਤਾਂ ਕਰੀਆਂ ਏ ਇਹਨਾਂ ਨੇ ਛੁੱਟੀਆਂ ਮਾ, ਹੁਣ ਲੋਟ ਆਉਂਗੇ। ਹੈਂ ਸ਼ਬਦਵੀਰ, ਇੱਧਰ ਦੇਖ ਪੁੱਤ, ਇੱਧਰ ਦੇਖੋ, ਕਿੰਨੀ ਸ਼ਰਾਰਤਾਂ ਕਰੀਆਂ ਏ ਛੁੱਟੀਆਂ 'ਚ?
ਬਹੁਤ ਸਾਰੀਆਂ।
ਸਕੂਲ ਜਾਣਾ ਹੈ ਹੁਣ?
ਨਹੀਂ, ਮੇਰੀ ਛੁੱਟੀ ਹੈ।
ਛੁੱਟੀਆਂ ਖਤਮ ਹੋਣੇ ਵਾਲੀਆਂ ਪੁੱਤ, ਹੁਣ ਸਕੂਲ ਜਾਣਾ ਪੈਣਾ।
ਨਹੀਂ, ਨਹੀਂ।
ਔਰ ਤੁਹਾਡੀ ਨਾ ਅਸੀਂ ਸਕੂਲ ਬੱਸ ਲਵਾਤੀ ਇਸ ਵਾਰ, ਸਕੂਲ ਬੱਸ में ਜਾਇਆ ਕਰਨਾ, ਠੀਕ ਹੈ? ਠੀਕ ਹੈ।
ਲੋ ਜੀ,
हमारे ऊपर पानी है।
ਏਅਰਪੋਰਟ ਰੋਡ ਤੇ ਜੀ ਆਪਾਂ ਚੜ੍ਹ ਚੁੱਕੇ ਆ। ਮੇਰੇ ਸਹੁਰੇ ਜੀ ਇੱਥੇ ਬਿਲਕੁਲ ਸਟ੍ਰੇਟ, ਕਿਤੇ ਨਹੀਂ ਮੁੜਨਾ, ਕਿਤੇ ਨਹੀਂ ਮੋੜਨੀ, ਕਿਤੇ ਨਹੀਂ ਕੱਟਣੀ। ਸਿੱਧਾ ਜਾ ਕੇ ਆਪਾਂ ਨਿਕਲਣਾ ਪਹਿਲਾਂ ਛੱਤਬੀੜ, ਛੱਤਬੀੜ ਤੇ ਬਾਅਦ ਅੱਗੇ ਜਾ ਕੇ। ਓਹੋ, ਮੀਂਹ ਆ ਗਿਆ ਬਾਈ ਓਏ। ਲੋ ਬਾਈ, ਇਹ ਗੱਡੀ ਦਾ ਅਸੀਂ ਹੁਣ ਪਲਾਨ ਕਰ ਰਹੇ ਹਾਂ। ਰੱਬ ਰੱਖੇ ਸੁੱਖ ਤੇ ਇਸ ਦੀਵਾਲੀ ਨੂੰ, ਠੀਕ ਆ, ਇਹ ਥਾਰ ਆਪਣੇ ਵਿਹੜੇ 'ਚ ਖੜ੍ਹੀ ਹੋਵੇ। ਸੱਚੇ ਪਾਤਸ਼ਾਹ ਜੀ।
चलो पापा, कितना टाइम लगाना है?
ਚਲੋ ਜੀ, ਬਣੇ ਰਹੋ ਵਲੌਗ ਨਾਲ, ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ।
चले। Good bye.
ਲੋ ਜੀ, ਆਪਾਂ ਪਹੁੰਚ ਗਏ ਹਾਂ ਜੀ ਏਅਰਪੋਰਟ ਦੇ ਕੋਲ।
इसमें क्या बोलते हैं? नहीं मम्मा, इंग्लिश में।
ਇਹ ਜਿਹੜੀ ਵੀ ਇੱਧਰ ਸਾਰੀ ਹੈ, IT park ਬਣ ਰਹੀ ਹੈ ਜਾਂ ਕੁਛ ਵੀ ਹੈ ਨਾ।
ਚੁੱਪ ਹੋ ਜਾਓ।
ਇੰਡਸਟਰੀ ਏਰੀਆ ਹੋ ਗਿਆ। ਇਹ 8 ਕਰੋੜ ਦੀ ਕਨਾਲ ਇਹਦੇ ਵਿੱਚ, ਇੰਨਾ ਰੇਟ ਹੈ ਇਹਦੇ ਵਿੱਚ ਜ਼ਮੀਨ ਦਾ। ਇੱਕ ਕਨਾਲ 8 ਕਰੋੜ ਦੀ ਆ। ਜੇ ਕਿਸੇ ਨੇ ਘਰ ਪਾਉਣਾ ਹੈ ਜਾਂ ਕੁਝ ਵੀ ਹੈ ਨਾ, ਆਪਣੀ ਇਨਵੈਸਟਮੈਂਟ ਕਰਨੀ ਹੈ ਤਾਂ ਕਰ ਸਕਦਾ ਹੈ। ਇੱਧਰ ਸਾਰੇ ਆਫਿਸਿਸ ਵਗੈਰਾ ਹੈ, ਠੀਕ ਹੈ ਜੀ। ਇਹ ਬਿਲਕੁਲ ਏਅਰਪੋਰਟ ਤੇ ਸਿਰਫ 3 ਕਿਲੋਮੀਟਰ ਦੂਰ ਹੈ ਜੀ ਆਹ ਜਗ੍ਹਾ। ਤੁਹਾਨੂੰ ਦਿਖਾਉਂਦੇ ਆ ਏਅਰਪੋਰਟ ਕਿੱਧਰ ਆ।
ਮੇਰੀ ਗੱਲ ਸੱਚੀ ਹੈ।
ਲਓ ਜੀ, ਇੱਧਰ ਆਈ ਇੰਟਰਨੈਸ਼ਨਲ ਏਅਰਪੋਰਟ, ਠੀਕ ਹੈ ਜੀ। ਤੇ ਇਹ ਜਿਹੜਾ ਸਿੱਧਾ ਰਸਤਾ ਜਿੱਧਰ ਨੂੰ ਆਪਾਂ ਜਾ ਰਹੇ ਹਾਂ ਹੁਣ, ਆਪਾਂ ਜਾ ਰਹੇ ਹਾਂ ਬਨੂੜ ਨੂੰ, ਬਨੂੜ ਕਿੰਨੀ ਨੂੰ ਜਾ ਰਹੇ ਹਾਂ ਮਤਲਬ, ਜਿੱਧਰ ਛੱਤਬੀੜ ਵੀ ਆ, ਠੀਕ ਹੈ ਜੀ। ਇਹ ਹੈ ਜਿਹੜਾ ਰੋਡ ਜੀ, ਇਹ ਗਿਆ ਏਅਰਪੋਰਟ ਰੋਡ ਜੀ, ਠੀਕ ਹੈ ਜੀ। ਇਹ ਏਅਰਪੋਰਟ ਚੌਂਕ ਆ। ਲਓ ਜੀ, ਬਣੇ ਰਹੋ ਵਲੌਗ ਨਾਲ, ਫਿਰ ਤੁਹਾਨੂੰ ਦਿਖਾਉਂਦੇ ਹਾਂ ਅੱਗੇ।
आप खोल के दिखाओ। आए। अब मैं लगा।
ਇੰਨੇ ਜ਼ਿਆਦਾ ਸ਼ੋਰੂਮ ਬਣ ਗਏ ਨਾ ਕੱਪੜਿਆਂ ਦੇ, ਇੰਨੇ ਜ਼ਿਆਦਾ, ਪਤਾ ਨਹੀਂ ਦੱਸ, ਹਰੇਕ ਮਾਰਕੀਟ ਮਾ ਕੱਪੜਿਆਂ ਦੀ ਦੁਕਾਨ, ਹਰੇਕ ਮਾਰਕੀਟ ਮਾ, ਹੈ ਨਾ। ਵੀ ਦੱਸ ਇੰਨੇ ਕਿੰਨੇ ਕੁ ਪੈਸੇ ਆਏ ਵੇ ਇਹਨਾਂ ਕੋਲ ਇੱਧਰ ਮੋਹਾਲੀ ਏਰੀਏ ਕੋਲ ਵੀ ਜਿਹੜਾ ਤੁਸੀਂ।
आपके नाम में खून आ रहा है। मामा, आपके नाम में खून आ रहा है।
ਲੋ ਜੀ, ਇਹ ਆ ਗਿਆ ਮੋਹਾਲੀ ਸੈਂਟਰਲ ਵਾਕ ਜੀ।
पट्टी लगाई हुई है।
ਆਪਾਂ ਹੁਣ ਇਸ ਟਾਈਮ ਪਹੁੰਚ ਗਏ ਐਰੋ ਸਿਟੀ, ਪਿੰਡ ਬਾਕਰਪੁਰ, ਜਿੱਧਰ ਦੇ ਸਾਈਂ ਜੀ ਹੈਗੇ ਜੀ, ਸਾਈਂ ਸੁਖਜਿੰਦਰ ਸਿੰਘ ਜੀ। ਲੋ ਜੀ, ਦੇਖੋ।
ਬਾਈ, ਜਿੱਦਾਂ ਕਿ ਮੈਂ ਤੁਹਾਨੂੰ ਕਿਹਾ ਥਾ ਵੀ ਕਿਤੇ ਨਹੀਂ ਮੁੜਨਾ, ਕਿਤੇ ਨਹੀਂ ਆਉਣਾ। ਇਹ ਆ ਗਈ ਜੀ ਆਪਣੀ ਹੁਣ ਸੜਕ, ਟੀ ਪੁਆਇੰਟ ਆ ਗਿਆ ਜੀ ਆਪਣਾ। ਇਹ ਜਿਹੜਾ ਇੱਧਰ ਨੂੰ ਰਸਤਾ ਜਾਂਦਾ ਏ, ਇਹ ਜਾਂਦਾ ਏ ਜ਼ੀਰਕਪੁਰ ਨੂੰ, ਠੀਕ ਹੈ ਜੀ। ਤੇ ਜਿਹੜੀ ਆ ਇੱਧਰ ਨੂੰ ਸੜਕ ਜਾ ਰਹੀ ਆ, ਠੀਕ ਹੈ ਜੀ, ਇਹ ਜਾ ਰਹੀ ਆ ਅੱਗੇ ਡੇਰਾਬੱਸੀ ਨੂੰ। ਡੇਰਾਬੱਸੀ, ਪਟਿਆਲਾ, ਅੰਬਾਲਾ, ਸਾਰੀ ਸੜਕ ਇੱਧਰ ਨੂੰ ਜਾਂਦੀ ਆ। ਇੱਧਰੋਂ ਚੰਡੀਗੜ੍ਹ, ਜ਼ੀਰਕਪੁਰ, ਠੀਕ ਹੈ ਜੀ, ਉਹ ਇੱਧਰ ਨੂੰ ਜਾਂਦੀ ਆ। ਤੇ ਆਪਾਂ ਨੇ ਜਾਣਾ ਹੈ ਨਾਡਾ ਸਾਹਿਬ ਜੀ ਦੇ ਕੋਲ, ਠੀਕ ਹੈ ਜੀ। ਹੁਣ ਤੁਹਾਨੂੰ ਵਿੱਚ ਨੂੰ ਸ਼ਾਰਟਕਟ ਦੱਸੂਗਾ ਮੈਂ ਵੀ ਤੁਸੀਂ ਕਿੰਨੇ ਸ਼ਾਰਟਕਟ ਤਰੀਕੇ ਨਾਲ ਨਾਡਾ ਸਾਹਿਬ ਗੁਰਦੁਆਰੇ ਜਾ ਸਕਦੇ ਹੋ, ਕਿਉਂਕਿ ਨਾਡਾ ਸਾਹਿਬ ਤੋਂ ਕੁਛ ਹੀ ਕਿਲੋਮੀਟਰ ਤੇ ਹੈ ਜੀ ਮੇਰੇ ਸਸੁਰਾਲ, ਸਹੁਰੇ ਮੇਰੇ। ਸਿਰਫ 3-4 ਕਿਲੋਮੀਟਰ ਦਾ ਫਰਕ ਹੈ ਜੀ। ਬਣੇ ਰਹੋ ਵਲੌਗ ਨਾਲ ਜੀ, ਤੁਹਾਨੂੰ ਦਿਖਾਉਂਦੇ ਆ ਜੀ ਕਿਹੜਾ ਸ਼ਾਰਟਕਟ ਰਸਤਾ ਆਪਾਂ ਅਪਣਾਉਂਦੇ ਆ। ਲੋ ਜੀ, ਇਹ ਹੈਗਾ ਸ਼ਾਰਟਕਟ।
ये है शॉर्टकट।
ਡੇਰਾਬੱਸੀ ਤੇ ਲੁਧਿਆਣੇ, ਜ਼ੀਰਕਪੁਰ ਦੇ ਵਿੱਚ ਨੂੰ ਰਸਤਾ ਜਾਂਦਾ ਹੈ ਸਿੱਧਾ ਨਾਡਾ ਸਾਹਿਬ ਗੁਰਦੁਆਰੇ ਕੋਲ।
शॉर्टकट। शॉर्टकट कैसे बोलते हैं? इंग्लिश को शॉर्टकट कैसे बोलते हैं?
ਲੋ ਬਾਈ ਜੀ, ਪਹੁੰਚ ਗਏ ਜੀ Punjab Haryana border. ਮਾਰ ਦੋ ਤਾੜੀਆਂ ਮੇਰੇ ਵੀਰੋ, ਪੰਜਾਬ ਛੱਡ ਕੇ ਹਰਿਆਣੇ ਵਿੱਚ ਪਹੁੰਚ ਗਏ ਨੇ।
मम्मा पापा को पता नहीं है।
ਤਾੜੀਆਂ ਮਾਰਦੇ ਆ ਤੁਸੀਂ, ਕਲੈਪ ਕਰ ਦਿਓ। Thank you so much. ਲੋ ਜੀ, ਪਹੁੰਚ ਗਏ ਜੀ ਰਾਮਗੜ੍ਹ। ਰਾਮਗੜ੍ਹ ਤੋਂ 2 ਕਿਲੋਮੀਟਰ ਨਾਡਾ ਸਾਹਿਬ ਹੈ ਜੀ ਇਸ ਸਾਈਡ ਨੂੰ, ਠੀਕ ਹੈ ਜੀ, ਮੇਰੇ ਲੈਫਟ ਹੈਂਡ ਸਾਈਡ। ਤੇ ਜਿਹੜੀ ਮੇਰੀ ਰਾਈਟ ਹੈਂਡ ਸਾਈਡ ਜਗ੍ਹਾ ਹੈ, ਉਹ ਆਪਣਾ ਜਾ ਰਹੀ ਆ ਫਨ ਸਿਟੀ ਮਾਣਕਿਆਂ।
इंसानी बच्चे।
ਆ ਦੇਖ ਇੱਧਰ ਕਿੰਨੇ ਫਰੂਟ ਪਏ, ਦੋਵਾਂ ਨਹੀਂ ਫਰੂਟ ਨਹੀਂ ਹੋਣੇ। ਆ ਦੇਖ, ਪੂਰੀ ਮਾਰਕੀਟ ਲੱਗੀ ਹੋਈ, ਵਿੱਚੇ ਸਬਜ਼ੀਆਂ। ਆ ਦੇਖ, ਜਿਹੜਾ ਮਰਜ਼ੀ ਫਰੂਟ ਲੈ ਲਾ। ਇਹ ਜੀ ਮਾੜੀ ਆਦਤ ਪਈ ਵੀ ਨਾ ਉਹ।
ਮਾੜੀ ਹੱਟ।
ਘਰ ਤੇ ਨਿਕਲੋਗੇ ਬਾਅਦ ਉਹ ਚੀਜ਼ਾਂ ਲੈਣ ਲੱਗ ਜਾਊਗੀ ਪਹਿਲਾਂ ਹੀ, ਵੀ ਅੱਗੇ ਕਿਤੇ ਮਿਲਣੀਆਂ ਨਹੀਂ ਹੈਗੀਆਂ।
ਜਾਏਗਾ।
ਲੋ ਬਾਈ ਜੀ, ਪਹੁੰਚ ਗਏ ਜੀ ਆਪਾਂ ਆਪਣੇ ਸਹੁਰਿਆਂ ਦੇ ਪਿੰਡ। ਦੇਖਦੇ ਹਾਂ ਜੀ ਕਿਆ ਸੂਰਤ ਹਾਲ ਹੈ ਜੀ ਹੁਣ। ਸ਼ਬਦ ਵੀ ਤਾਂ ਮੇਰੇ ਨਾਲ ਜਾਣਾ ਪੁੱਤ?
ਹਾਂ?
ਤੁਸੀਂ ਮੇਰੇ ਨਾਲ ਜਾਣਾ ਹੈ?
ਨਹੀਂ।
ਮੈਂ ਟਿਕਟਾਂ ਬੁੱਕ ਕਰਾਈਆਂ ਹੋਈਆਂ ਪੁੱਤ, ਮੇਲੇ ਦੀਆਂ, ਸਰਕਸ ਦੀਆਂ ਟਿਕਟਾਂ ਬੁੱਕ ਕਰਾਈਆਂ ਹੋਈਆਂ ਮੈਂ। ਹਾਂ, ਫਿਰ ਉਹਦੇ ਬਾਅਦ ਆਪਾਂ ਨੇ ਸਲਾਈਡ ਵੀ ਲੈਣੀ ਆ।
मामू ने वो फन
ਮਾਮੂ ਤਾਂ ਤੇਰਾ ਜਾ ਰਿਹਾ ਕੱਲ੍ਹ ਨੂੰ।
सिमली की बुक कराई है वो।
ਕਿੱਥੇ ਦੀ?
फौजी मामू ने सिमली की बुक कराई है, सिमली की बुक।
ਫੌਜੀ ਮਾਮੂ ਤਾਂ ਜਾ ਰਿਹਾ ਹੈ ਕੱਲ੍ਹ ਨੂੰ।
ਪਾਰਕ ਬੋਲੋ, ਸਨੋ।
ਰਵੀ ਮਾਮੂ ਨੇ।
ਫੌਜੀ ਮਾਮਾ ਦਾ ਕੱਲ੍ਹ ਨੂੰ ਜਾ ਰਿਹਾ ਏ ਫੌਜ ਨੂੰ।
ਰਵੀ ਮਾਮੂ ਨੇ।
ਤੈਂ ਰਹਿ ਜਾਣਾ ਇਕੱਲੇ ਨੇ ਵਿਚਾਰੇ ਨੇ, ਜੋਤ ਨੇ ਲੰਘ ਜਾਣਾ ਆਪਣੇ ਨਾਨਕੇ ਆ, ਰਹੀਂ ਫਿਰ ਇਕੱਲਾ ਹੀ ਇੱਥੇ।
ਸੱਜੀ ਹੈ, ਯਸੂ ਹੈ।
ਯਸ਼ੂ ਆਪਣੇ ਕਰ ਗਿਆ।
ਨਹੀਂ, ਸੱਜੀ ਨੇ ਆ।
ਲਓ ਜੀ, ਇੱਥੇ ਬੈਠੇ ਜੀ ਆਪਣੇ ਬਾਪੂ ਜੀ ਤੇ ਇੱਧਰ ਲੱਗੇ ਆ ਜੀ ਸਵਿਮਿੰਗ ਪੂਲ ਬਣਾਉਣ। ਰੱਬ ਸੁੱਖ ਰੱਖੇ, ਫਟਾਫਟ ਕੰਮ ਨਿਬੜੇ ਤੇ ਸਵਿਮਿੰਗ ਪੂਲ ਬਣੇ। ਚਲੋ ਜੀ।
ਚਲੋ ਜੀ।
ਪਹੁੰਚ ਗਏ ਜੀ।
ਪਹੁੰਚ ਗਏ ਜੀ।
ਧੰਨਵਾਦ ਜੀ ਸਾਰਿਆਂ ਦਾ।